ਇੱਕ ਨਵੀਂ ਵਿਆਹੀ ਕੁੜੀ ਨੂੰ ਸਹੁਰੇ ਪਰਿਵਾਰ ਦੇ ਵਿੱਚ ਮਾਰ ਦਿੱਤਾ ਗਿਆ। ਪਤਾ ਨਹੀਂ ਕਿਹੜੇ ਹੱਕ ਦੇ ਨਾਲ ਇਹ ਲਾਲਚੀ ਸਹੁਰੇ ਕੁੜੀ ਵਾਲਿਆਂ ਦੇ ਕੋਲੋਂ ਬੁਲਟ ਮੋਟਰਸਾਈਕਲ ਤੇ ਕਦੇ ਗੱਡੀਆਂ ਕਾਰਾਂ ਦੀ ਮੰਗ ਕਰਦੇ ਨੇ। ਇੱਕ ਪਤੀ ਜਦੋਂ ਇੱਕ ਕੁੜੀ ਨੂੰ ਆਪਣੇ ਘਰ ਵਿਆਹ ਕੇ ਲੈ ਕੇ ਆਉਂਦਾ ਹੈ ਤਾਂ ਉਸ ਦੀਆਂ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਨੇ, ਪਰ ਇੱਥੇ ਇਸ ਪਤੀ ਨੇ ਜਦੋਂ ਆਪਣੀ ਨਵੀਂ ਵਿਆਹੀ ਚੂੜੇ ਵਾਲੀ ਕੁੜੀ ਦਾ ਅਬੋਰਸ਼ਨ ਵੀ ਕਰਵਾਇਆ ਤਾਂ ਉਸਨੇ ਉਸ ਕੁੜੀ ਨੂੰ ਕਿਹਾ ਕਿ ਆਪਣੀ ਮਾਂ ਦੇ ਕੋਲੋਂ ਦਸ ਹਜ਼ਾਰ ਰੁਪਇਆ ਲੈ ਕੇ ਆ, ਕਿਉਂਕਿ ਮੇਰੇ ਇੰਨੇ ਪੈਸੇ ਤੇਰੇ ਉੱਪਰ ਲੱਗ ਚੁੱਕੇ ਨੇ। ਸ਼ਰਮਸਾਰ ਕਰ ਦੇਣ ਵਾਲੀ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੰਜ ਮਹੀਨੇ ਦੇ ਵਿੱਚ ਹੀ ਸਹੁਰੇ ਪਰਿਵਾਰ ਦੇ ਵੱਲੋਂ ਇੱਕ ਨਵੀਂ ਵਿਆਹੀ ਚੂੜੇ ਵਾਲੀ ਨੂੰ ਮਾਰ ਦਿੱਤਾ ਗਿਆ। ਇਹ ਸਾਰੇ ਇਲਜ਼ਾਮ ਕੁੜੀ ਦੇ ਪਰਿਵਾਰਕ ਮੈਂਬਰ ਲਗਾ ਰਹੇ ਨੇ, ਜਿਨ੍ਹਾਂ ਨੇ ਕਿਹਾ ਕਿ ਜਦੋਂ ਅਸੀਂ ਆਪਣੀ ਕੁੜੀ ਨੂੰ ਦੇਖਿਆ ਤਾਂ ਉਸ ਦੀ ਢੂਹੀ ਤੱਕ ਨੀਲ ਪਏ ਹੋਏ ਸੀ, ਪੂਰੇ ਸਰੀਰ ਦੇ ਉੱਪਰ ਨਿਸ਼ਾਨ ਸੀ ਅਤੇ ਚੰਗੀ ਤਰ੍ਹਾਂ ਉਸ ਦੀ ਕੁੱਟਮਾਰ ਕਰਕੇ ਹੀ ਉਸ ਦੀ ਜਾਨ ਲਈ ਗਈ ਹੈ।
ਮੇਰਾ ਕੁਲਦੀਪ ਕੌਰ।
ਮਾਤਾ, ਕਿੱਦੀ ਅਹ, ਤੁਹਾਡੀ ਬੇਟੀ ਦੀ ਕਦੋਂ ਮੈਰਿਜ ਹੋਈ ਸੀ?
ਅਜੇ ਪੰਜਵਾਂ ਮਹੀਨਾ ਲੱਗਿਆ। ਜੇ ਇਹਨਾਂ ਦਾ ਇੱਕ ਵਾਰੀ ਜਾਇਆ, ਮੁੜ ਕੇ ਭੇਜਿਓ ਨਹੀਂ, ਭੇਜਿਓ ਨਹੀਂ, ਨਾ ਫੋਨ ਕਰਦੀ ਤੇ ਕੋਲੇ ਰਹਿੰਦੇ ਤੇ ਕੋਲੇ ਰਹਿੰਦੇ ਤੇ ਕੱਲੇ ਵੀ ਸਾਡੇ ਗੱਲ ਕਰਾਉਂਦੇ। ਇੱਕ ਦਿਨ ਕਦੇ ਰਾਤ ਨਹੀਂ ਸੀ। ਕੱਲ ਮੈਂ ਨਾ ਪਟਿਆਲੇ ਵਗ ਗਿਆ, ਮੇਰੇ ਕੋਲੇ ਹੀ ਰਿਹਾ ਵੀ ਕੋਈ ਗੱਲ ਨਾ ਕਰ ਦੇਵੇ, ਗੱਲ ਨਾ ਕਰ ਦੇਵੇ। ਮੈਨੂੰ ਕਹਿੰਦੀ ਚੰਗਾ ਮੈਂ ਪਿੰਡ ਨੂੰ ਆਉਣੀ ਆ, ਜਾਨੀ ਆ ਮੰਮੀ, ਤੂੰ ਜਾ, ਮੈਂ ਬੱਸ।
ਇਹ ਮੇਰੀ ਭੈਣ ਹੈ ਜੀ, ਸਿਸਟਰ। ਹਾਂ ਜੀ। ਤੰਗ ਹਾਂ ਜੀ।
ਭਾਈ, ਕੁੜੀ ਦੇ ਬਿਆਨ ਤਾਂ ਲਓ ਪਹਿਲਾਂ ਉਹਨਾਂ ਦੇ।
ਹੋਇਆ ਕੀ ਅੱਜ?
ਤੰਗ ਕਰਦਾ ਸੀ ਜੀ ਪੁਰਾਣਾ। ਹਾਂ ਜੀ, ਦਾਜ ਮੰਗਦਾ ਸੀ ਜੀ, ਬੁਲਟ ਮੰਗਦਾ ਸੀ ਜੀ। ਹਾਂ ਜੀ।
ਕਿੰਨਾ ਟਾਈਮ ਹੋ ਗਿਆ ਮੈਰਿਜ ਹੋਈ ਨੂੰ? ਕਿੰਨਾ ਟਾਈਮ ਹੋਇਆ?
ਛੇ ਮਹੀਨੇ ਹੋ ਗਏ ਜੀ।
ਛੇ ਮਹੀਨੇ ਹੋਏ ਨੇ ਜੀ।
ਅੱਛਾ।
ਹਾਂ ਜੀ।
ਕਿੱਥੇ ਹੋ, ਕਿੱਥੇ ਵੈਸੇ ਹੈ, ਕਿੱਥੇ ਪੇਕੇ ਕਿੱਥੇ ਹੈ?
ਸਲਾਣਾ ਤੋਂ ਜੀ। ਸਲਾਣਾ ਦੁੱਲਾ ਸਿੰਘ।
ਕਿੰਨਾ ਟਾਈਮ ਹੋ ਗਿਆ ਮੈਰਿਜ ਹੋਈ ਕਿੰਨਾ ਟਾਈਮ ਹੋਇਆ?
ਹਾਂ ਜੀ। ਛੇ ਮਹੀਨੇ ਹੋ ਗਏ। ਹਾਂ ਜੀ। ਇੱਕ ਵਾਰੇ ਗਏ ਨੇ ਇਹ ਬਸ ਛੇ ਮਹੀਨੇ। ਹਾਂ ਜੀ। ਜੇ ਕਹਿੰਦੇ ਸੀ ਜੀ, ਕੁੜੀ ਨੂੰ ਕੁੱਟਦਾ ਸੀ ਜੀ। ਹਾਂ, ਨਾਲੇ ਸਾਨੂੰ ਪਰੇਸ਼ਾਨ ਕਰਦਾ ਸੀ।
ਕੀ ਕੀ ਡਿਮਾਂਡ ਹੋਰ ਕੀ ਕਰਦਾ ਸੀ ਡਿਮਾਂਡ?
ਵੀ ਬੁਲਟ ਦਿਓ ਮੈਨੂੰ। ਹਾਂ, ਕੰਮ ਕੋਈ ਨਹੀਂ ਸੀ ਕਰਦਾ ਜੀ। ਇਹਦਾ ਮੁੰਡੇ ਦਾ ਬਾਪ ਕਹਿੰਦਾ ਸੀ ਵੀ ਕੰਮ ਕਰਦਾ ਇਹ। ਕੰਮ ਅਸੀਂ ਪੁੱਛਿਆ, ਘਰੀ ਪਿਆ ਰਹਿੰਦਾ ਸੀ ਜੀ। ਕੋਈ ਕੰਮ ਨਹੀਂ ਸੀ ਕਰਦਾ ਜੀ।
ਨਸ਼ੇ ਨਸ਼ੇ ਕਰਦਾ ਸੀਗਾ?
ਪਤਾ ਨਹੀਂ ਨਸ਼ਾ ਕਰਦਾ ਹੁਣ, ਜਿਹੜਾ ਕੰਮ ਨਹੀਂ ਕਰਦਾ ਜੀ।
ਕਿੰਨੇ ਭਰਾਵਾਂ ਦੀ ਭੈਣ ਸੀ?
ਤਿੰਨ ਭਾਈਆਂ ਜੀ, ਇੱਕ ਭੈਣ ਸੀ ਜੀ।
ਚਾਰ ਭਰਾਵਾਂ ਦੀ ਇੱਕ ਭੈਣ ਸੀ?
ਨਾ, ਤਿੰਨ ਭਾਈਆਂ ਜੀ।
ਤਿੰਨ ਭਾਈ ਨੇ ਜੀ।
ਇੱਕ ਛੋਟੀ।
ਜਦੋਂ ਵਿਆਹ ਕੀਤਾ ਉਦੋਂ ਕਿੰਨਾ ਕੁ ਤੁਸੀਂ ਖਰਚ ਕੀਤਾ ਸੀ?
ਬਹੁਤ ਵਧੀਆ ਕਰਿਆ।
ਬਾਹਰ ਜੀ ਪੂਰਾ ਟਕਮਾ ਕੀਤਾ ਜੀ।
ਹਾਂ ਜੀ।
ਮੁੰਡੇ ਮੁੰਡੇ ਦੇ ਇਹ ਫੈਮਿਲੀ ਦੇ ਕਿੰਨੇ ਜਾਣੇ ਨੇ?
ਇਹ ਥੋੜੇ ਜਿਹੇ ਜਾਣੇ ਆਏ ਸੀ, ਹੈਗੇ ਸੀ ਇਹ ਵੀ ਵਧੀਆ ਹੈਗੇ।
ਪੰਜਾਹ ਸੱਠ ਜਾਣੇ ਸੀਗੇ ਜੀ। ਮੈਂ ਨਾਲ ਸੀ, ਮੈਂ ਵਿਚੋਲਾ।
ਪੁੱਛੋ ਜੀ। ਮੇਰਾ ਨਾਮ ਸੁਖਵਿੰਦਰ ਸਿੰਘ ਆ, ਮੇਰਾ ਪਿੰਡ ਸਲਾਣਾ ਏ। ਇਹ ਮੇਰੀ ਭਤੀਜੀ ਸੀਗੀ ਜੀ, ਮੇਰੇ ਚਾਚਾ ਭਾਈ ਦੀ ਕੁੜੀ ਸੀਗੀ। ਇਹ ਇਹਨਾਂ ਨੇ ਮਾਰੀ ਆ, ਇਹ ਕੋਈ ਮਰੀ ਨਹੀਂ ਹੈਗੀ। ਕੋਈ- ਤੁਸੀਂ ਖੁਦ ਵੀ ਮੀਡੀਆ ਸਾਰਾ ਉੱਥੇ ਦੇਖ ਸਕਦਾ ਏ। ਸਾਡੀ ਕੁੜੀ ਸ਼ੁਰੂ ਤੋਂ ਹੀ ਉਰੋਂ ਦੁਖੀ ਸੀਗੀ, ਅੱਜ ਤੱਕ ਉਹ ਦੁਖੀ ਹੋ ਰਹੀ ਆ। ਅਸੀਂ ਇਹੀ ਮੰਗ ਕਰਦੇ ਆਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਅੱਜ ਕਿੰਨੇ ਵਜੇ
ਹਾਂਜੀ, ਆਹੋ, ਸਾਨੂੰ ਹੁਣੇ ਪਤਾ ਚੱਲਿਆ ਏ।
ਨਾਮ ਕੀ ਕੁੜੀ ਦਾ?
ਕੁੜੀ ਦਾ ਨਾਮ ਰਮਨਦੀਪ ਕੌਰ ਆ।
ਕਿੰਨੀ ਉਮਰ ਕਿੰਨੀ ਹੈ?
ਉਮਰ ਉਹਦੀ ਤੀਹ ਸਾਲ ਦੀ ਉਮਰ ਆ ਜੀ।
ਤੀਹ ਸਾਲ।
ਹਾਂ, ਮੇਰੇ ਉਹ ਹਾਣ ਪ੍ਰਮਾਣ ਦੀ ਹੋਈ ਆ।
ਤੇ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਮੈਰਿਜ ਹੋਈ ਨੂੰ ਹਲੇ ਛੇ ਸੱਤ ਮਹੀਨੇ ਹੋਏ ਨੇ। ਹਾਂ।
ਕਿੱਦਾਂ ਵਿਆਹ ਵੀ ਕਿੱਦਾਂ ਕੀਤਾ ਸੀ?
ਵਿਆਹ ਵਧੀਆ ਕੀਤਾ ਇਹ, ਸਾਰਾ ਕੁਝ ਵਧੀਆ ਹੋਇਆ, ਸਾਰੀਆਂ ਰਸਮਾਂ ਸਹੀ ਹੋਈਆਂ ਨੇ, ਜੋ ਵੀ ਹੋਇਆ ਸਹੀ ਹੋਇਆ, ਪਰ ਇਹ ਨਾ ਸਾਡੇ ਨਾਲ ਕੁੜੀ ਨਾਲ ਗੱਲ ਕਰਨ ਦਿੰਦੇ ਸੀਗੇ।
ਕਾਰਨ ਕੀ ਹੈ ਮਾਰਨ ਦਾ ਕਾਰਨ ਕੀ ਹੈ?
ਸਾਨੂੰ ਹਾਲੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ, ਕਿਉਂਕਿ ਇਹ ਦੁਖੀ ਸੀਗੀ।
ਡਿਮਾਂਡ ਕੋਈ ਡਿਮਾਂਡ ਕਰਦਾ ਸੀ?
ਇਹ ਦਾਜ ਮੰਗ ਰਹੇ ਸੀਗੇ। ਅਸੀਂ ਗਰੀਬ ਬੰਦੇ ਆ ਜੀ, ਅਸੀਂ ਨਹੀਂ ਦੇ ਸਕਦੇ ਹੈਗੇ।
ਕੁੜੀ ਨੇ ਕਦੇ ਫੋਨ ਕਰਕੇ ਦੱਸਿਆ ਵੀ ਇਦਾਂ ਮੈਨੂੰ ਪਰੇਸ਼ਾਨ ਕਰਦਾ?
ਹਾਂਜੀ, ਸਾਨੂੰ ਉਹਨੇ ਦੱਸਿਆ ਏ। ਉਹ ਸਾਡੇ ਕੋਲ ਜਾਂਦੀ ਸੀ ਜਦੋਂ, ਸਾਨੂੰ ਦੱਸਦੀ ਸੀ ਵੀ ਚਾਚਾ ਸਾਨੂੰ ਉਹ ਬਹੁਤ ਦੁਖੀ ਕਰਦਾ ਏ, ਸਾਨੂੰ ਦਾਜ ਮੰਗਦਾ। ਉਹ ਕਹਿੰਦਾ ਜੀ ਸਾਨੂੰ ਗੱਡੀ ਦਿਓ, ਸਾਨੂੰ ਬੁਲਟ ਦਿਓ। ਅਸੀਂ ਤਾਂ ਵੀਰੇ ਸਾਈਕਲ ਦੇਣ ਜੋਗੇ ਵੀ ਨਹੀਂ ਹੈਗੇ, ਅਸੀਂ ਕਿੱਥੋਂ ਬੁਲਟ ਦੇ ਦਿੰਦੇ? ਉਹ ਸਾਡੇ ਨਾਲ ਪਹਿਲਾਂ ਗੱਲ ਕਰਦੇ ਆ ਕੇ। ਦੇ- ਤੁਸੀਂ ਮੀਡੀਆ ਖੁਦ ਦੇਖ ਸਕਦਾ ਨਾ, ਅੰਦਰ ਜਾ ਕੇ ਖੁਦ ਦੇਖ ਸਕਦਾ। ਉਹਦੀ ਨੀਲੀ ਦਾ ਕਰੀ ਪਈ ਆ ਢੂਹੀ, ਉਹਦੀ ਕੁੱਟ-ਕੁੱਟ ਕੇ ਪਹਿਲਾਂ ਨੀਲੀ ਕਰੀ ਪਈ ਆ ਢੂਹੀ। ਦੇਖੋ ਲਾਸ਼ਾਂ ਕਿੰਨੀਆਂ ਪਈਆਂ ਹੋਈਆਂ ਨੇ ਉਹਦੇ ਢੂਹੀ ਦੇ ਉੱਤੇ। ਠੀਕ ਆ, ਇਹ ਤੁਸੀਂ ਕਿੱਦਾਂ ਮੀਡੀਆ ਕਿੱਦਾਂ ਕਹਿ ਸਕਦਾ ਵੀ ਉਹ ਨਹੀਂ ਮਾਰੀ ਹੈਗੀ?
ਮੁੰਡਾ ਮੁੰਡਾ ਕਿੱਥੇ ਹੈ?
ਮੁੰਡਾ ਅੰਦਰ ਆ ਵੀਰੇ। ਹਾਂ, ਉਹਦੇ ਕੋਈ ਜਾਤ ਚੇਤੇ ਨਹੀਂ। ਜਦੋਂ ਅਸੀਂ ਉਰੇ ਆਏ ਆ, ਮੁੰਡਾ ਉੱਥੇ ਬਾਹਰ ਖੜ ਕੇ ਗਵਾਂਢੀਆਂ ਨਾਲ ਗੱਲਾਂ ਮਾਰਨ ਲੱਗਿਆ ਹੋਇਆ ਸੀ, ਹੱਸਣ ਲੱਗਿਆ ਹੋਇਆ ਸੀਗਾ। ਹਾਂ, ਸਾਨੂੰ ਇਹ ਨਹੀਂ ਪਤਾ ਵੀਰੇ ਨਸ਼ਾ ਕਰਦਾ ਸੀ। ਹਾਂ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਲਖਵਿੰਦਰ ਹੈ ਜੀ।
ਕੌਣ ਸੀ ਤੁਹਾਡੇ ਲੱਗਦੇ ਜੀ?
ਮੇਰੇ ਜਠਾਣੀ ਦੀ ਕੁੜੀ ਹੈ ਜੀ।
ਕੀ ਹੋਇਆ ਕੀ ਸੀ?
ਹੋਇਆ ਸਾਨੂੰ ਹੁਣੇ ਫੋਨ ਗਿਆ ਜੀ ਵੀ ਕੁੜੀ ਨੇ ਗਲ ਫਰਾਹਾ ਲੈ ਲਿਆ। ਸਾਨੂੰ ਪਹਿਲਾਂ ਕੁਝ ਪਤਾ ਨਹੀਂ ਹੈਗਾ ਵੀ ਕੀ ਕਾਰਨਾਮਾ ਨੇ ਕੀਤਾ ਹੋਣਾ ਹੈ। ਨਾ ਸਾਨੂੰ ਇਹ ਮਿਲਾਉਂਦਾ ਸੀ ਕੁੜੀ ਨੂੰ, ਨਾ ਫੋਨ ਤੇ ਗੱਲ ਕਰਾਉਂਦਾ ਸੀ। ਹਲੇ ਥੋੜੇ ਮਹੀਨੇ ਥੋੜੇ ਦਿਨ ਪਹਿਲਾਂ ਅਬੋਰਸ਼ਨ ਕਰਾਇਆ ਨੇ ਕੁੜੀ ਦਾ। ਹਾਂਜੀ, ਉਸ ਤੋਂ ਬਾਅਦ ਇਹਨੇ ਕਿਹਾ ਸੀ ਆਪਣੀ ਮੰਮੀ ਨੂੰ ਫੋਨ ਕਰਕੇ ਕਹਿ ਦੇ ਦਸ ਹਜ਼ਾਰ ਰੁਪਇਆ ਦਊਗੀ ਤੈਨੂੰ। ਮੇਰਾ ਅਬੋਰਸ਼ਨ ਤੇ ਦਸ ਹਜ਼ਾਰ ਰੁਪਇਆ ਲੱਗ ਗਿਆ। ਠੀਕ ਆ ਜੀ। ਉਸ ਤੋਂ ਬਾਅਦ ਹੁਣ ਇਹ ਕੋਈ ਨਾ ਤਾਂ ਪ੍ਰਾਹੁਣੇ ਨੂੰ ਕੁਛ ਕਰਦੇ ਨੇ। ਮੇਰੀ ਇਹੀ ਮੇਰੀ ਇਹੀ ਬੇਨਤੀ ਆ ਵੀ ਇਸ ਪ੍ਰਾਹੁਣੇ ਨੂੰ ਵੀ ਨਾਲੇ ਲੰਬਾ ਪਾਇਆ ਜਾਵੇ। ਸਾਡਾ ਤਾਂ ਘਰ ਪੱਟਿਆ ਗਿਆ, ਸਾਡੀ ਕੁੜੀ ਮਰ ਗਈ।
ਡਿਮਾਂਡ ਹੋਰ ਕੀ ਕਰਦੇ ਸੀ?
ਡਿਮਾਂਡ ਇਹੀ ਹੈ ਜੀ, ਇਹ ਕਦੇ ਕੁਛ ਮੰਗ ਲਿਆ, ਕਦੇ ਨਾ ਤਾਂ ਕੁੜੀ ਨੂੰ ਪੇਕੇ ਜਾਣ ਦਿੰਦਾ ਸੀ। ਫੋਨ ਕਰਕੇ ਕਹਿੰਦਾ ਸੀਗਾ ਵੀ ਆਪਣੀ ਮੰਮੀ ਨੂੰ ਫੋਨ ਕਰਦੇ, ਆਪਣੇ ਭਾਈਆਂ ਨੂੰ ਫੋਨ ਕਰਦੇ ਵੀ ਆਹ ਚੀਜ਼ ਭੇਜ ਦੇ, ਆਹ ਚੀਜ਼ ਭੇਜ ਦੇ। ਅਸੀਂ ਸਭ ਕੁਝ ਦਿੱਤਾ ਵਾ ਕੁੜੀ ਨੂੰ, ਹੱਥੀਂ ਵਿਆਹੀ ਆ। ਹਲੇ ਤਾਂ ਸਾਡਾ ਕੋਈ ਚਾਅ ਵੀ ਪੂਰਾ ਨਹੀਂ ਹੋਇਆ ਹੈਗਾ।
ਕਿੰਨਾ ਟਾਈਮ ਹੋ ਗਿਆ ਮੈਰਿਜ ਨੂੰ?
ਛੇ ਸੱਤ ਮਹੀਨੇ ਹੋਏ ਨੇ ਜੀ। ਹਾਂਜੀ।
ਕੀ ਨਾਮ ਕੀ?
ਮੇਰੇ ਸਹੁਰੇ ਨੇ ਰਿਸ਼ਤਾ ਕਰਾਇਆ ਜੀ, ਸਾਡੀ ਮੇਰੇ ਡੈਡੀ ਦੀ ਪੋਤੀ ਆ ਜੀ।
ਇਹ ਹਾਂਜੀ, ਹਜੇ ਮੁੱਢਲੇ ਤੌਰ ਤੇ ਸਾਨੂੰ ਪਤਾ ਲੱਗਿਆ ਵੀ ਇੱਕ ਲੜਕੀ ਸੀ ਰਮਨ ਕੌਰ, ਇਹਦੀ ਕਰੀਬ ਪੰਜ ਛੇ ਮਹੀਨੇ ਪਹਿਲਾਂ ਵਿਆਹ ਹੋਇਆ ਸੀਗਾ ਅੰਮ੍ਰਿਤਪਾਲ ਸਿੰਘ ਸਨ of Bagh Singh ਦੇ ਨਾਮ ਅ, ਨਾਮ ਦੇ ਲੜਕੇ ਨਾਲ, ਜਿਹੜਾ ਇਹ ਅ, ਸਿੰਘ ਐਵਨਿਊ ਦਾ ਰਹਿਣ ਵਾਲਾ ਸੀ, ਥਾਣਾ ਸਿਟੀ ਟੂ ਖੰਨਾ ਦਾ। ਅੱਜ ਸਾਨੂੰ ਖਬਰ ਮਿਲੀ ਵੀ ਇਹ ਅ, ਮਿੰਟੋ ਮਿੰਟੀ ਸਾਡੀ ਪੁਲਿਸ ਪਾਰਟੀ ਗਈ, ਐਸਐਚਓ ਸਿਟੀ ਟੂ ਉੱਥੇ ਪਹੁੰਚੇ ਅ, ਤੇ ਹਜੇ ਉਹਨਾਂ ਦੇ ਅ, ਬਿਆਨ ਲਿਖਾ ਰਹੇ ਹੈ। ਜੋ ਉਹਨਾਂ ਦੀ ਕੁੜੀ ਦੇ ਘਰ ਦੇ ਜਿਹੜੇ ਪੇਕਾ ਪਰਿਵਾਰ ਹੈ, ਜੋ ਬਿਆਨ ਲਿਖਾਊਗਾ ਉਸੇ ਦੀ ਕਾਰਵਾਈ ਕੀਤੀ ਜਾਊਗੀ ਜੀ।
ਇਹ ਸਾਰੀ ਘਟਨਾ ਨੂੰ ਦੇਖਣ ਦੇ ਲਈ ਜਦੋਂ ਉਹ ਕੁੜੀ ਦੇ ਸਹੁਰੇ ਪਰਿਵਾਰ ਦੇ ਵਿੱਚ ਪਹੁੰਚਦੇ ਨੇ ਤਾਂ ਦੱਸਦੇ ਨੇ ਕਿ ਘਰ ਵਾਲਾ ਗਵਾਂਢੀਆਂ ਦੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਿਹਾ ਸੀ ਤੇ ਉਹਨਾਂ ਦੀ ਧੀ ਅੰਦਰ ਮਰੀ ਪਈ ਸੀ। ਸ਼ਰਮ ਹੀ ਲਾਹ ਦਿੱਤੀ ਹੈ ਅਜਿਹੇ ਸਹੁਰੇ ਪਰਿਵਾਰ ਦੇ ਵੱਲੋਂ, ਜਿੱਥੇ ਕਿ ਇੱਕ ਨਵੀਂ ਵਿਆਹੀ ਕੁੜੀ ਨੂੰ ਪਹਿਲਾਂ ਵਿਆਹ ਕੇ ਲਿਆਇਆ ਜਾਂਦਾ ਤੇ ਫਿਰ ਉਸ ਦੀ ਜਾਨ ਲੈ ਲਈ ਜਾਂਦੀ ਹੈ। ਦੱਸ ਦਈਏ ਕਿ ਇਹ ਖਬਰ ਖੰਨਾ ਦੇ ਸਿੰਘ ਅਵੈਨਿਊ ਵਿਖੇ ਵਾਪਰੀ ਹੈ, ਜਿੱਥੇ ਇੱਕ ਵਿਆਹੁਤਾ ਦੀ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਪੇਕੇ ਪਰਿਵਾਰ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਸਾਡੇ ਨਾਲ ਧੀ ਦੀ ਗੱਲਬਾਤ ਤੱਕ ਨਹੀਂ ਹੋਣ ਦਿੱਤੀ ਜਾਂਦੀ ਸੀ। ਹਮੇਸ਼ਾ ਹੀ ਉਸ ਦਾ ਘਰ ਵਾਲਾ ਅੱਗੇ ਪਿੱਛੇ ਰਹਿੰਦਾ ਸੀ ਤਾਂ ਕਿ ਉਹ ਕੋਈ ਗੱਲ ਦੱਸ ਨਾ ਦਵੇ ਅਤੇ ਨਾਲ ਹੀ ਉਹ ਲਗਾਤਾਰ ਜਦੋਂ ਵੀ ਕੁੜੀ ਪੇਕੇ ਘਰ ਆਉਂਦੀ ਸੀ ਤਾਂ ਦਾਜ ਦਹੇਜ ਦੀ ਗੱਲ ਆਖ ਕੇ ਦੱਸਦੀ ਸੀ ਕਿ ਮੇਰਾ ਪਤੀ ਮੈਨੂੰ ਬਹੁਤ ਪਰੇਸ਼ਾਨ ਕਰਦਾ ਹੈ। ਇੱਧਰ ਗਰੀਬ ਪਰਿਵਾਰ ਜੋ ਕਿ ਆਖ ਰਿਹਾ ਹੈ ਕਿ ਸਾਡੀ ਸਾਈਕਲ ਦੇਣ ਤੱਕ ਦੀ ਹੈਸੀਅਤ ਨਹੀਂ ਸੀ, ਪਰ ਇਹ ਸਾਡੇ ਕੋਲੋਂ ਬੁਲਟ ਮੋਟਰਸਾਈਕਲ ਅਤੇ ਗੱਡੀ ਦੀ ਮੰਗ ਕਰ ਰਹੇ ਸਨ। ਮ੍ਰਿਤਕ ਕੁੜੀ ਦੀ ਪਛਾਣ ਰਮਨਦੀਪ ਕੌਰ ਦੇ ਵਜੋਂ ਹੋਈ ਹੈ, ਜਿਸ ਦਾ ਵਿਆਹ ਮਹਿਜ਼ ਪੰਜ ਕੁ ਮਹੀਨੇ ਪਹਿਲਾਂ ਹੀ ਹੋਇਆ ਸੀ। ਪੇਕਾ ਪਰਿਵਾਰ ਨੇ ਸਹੁਰਾ ਪਰਿਵਾਰ ਦੇ ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ, ਜਿਨ੍ਹਾਂ ਦੀ ਜਾਂਚ ਪੜਤਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਦੱਸ ਰਿਹਾ ਇਹ ਮਜਬੂਰ ਅਤੇ ਲਾਚਾਰ ਪਰਿਵਾਰ, ਰੋਂਦੇ ਹੋਏ ਕਿਸ ਤਰ੍ਹਾਂ ਦੇ ਨਾਲ ਇਨਸਾਫ ਦੀ ਮੰਗ ਕਰ ਰਿਹਾ ਹੈ, ਸੁਣਦੇ ਹਾਂ।
ਸਾਡੀ ਕੁੜੀ ਸ਼ੁਰੂ ਤੋਂ ਹੀ ਉਰੋਂ ਦੁਖੀ ਸੀਗੀ, ਅੱਜ ਤੱਕ ਉਹ ਦੁਖੀ ਹੋ ਰਹੀ ਆ। ਅਸੀਂ ਇਹੀ ਮੰਗ ਕਰਦੇ ਆਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਅੱਜ ਕਿੰਨੇ ਵਜੇ ਤੁਹਾਨੂੰ ਪਤਾ ਪਤਾ ਚੱਲਿਆ?
ਹਾਂਜੀ, ਆਹੋ, ਸਾਨੂੰ ਹੁਣੇ ਪਤਾ ਚੱਲਿਆ ਏ।
ਨਾਮ ਕੀ ਕੁੜੀ ਦਾ?
ਕੁੜੀ ਦਾ ਨਾਮ ਰਮਨਦੀਪ ਕੌਰ ਆ।
ਕਿੰਨੀ ਉਮਰ ਕਿੰਨੀ ਹੈ?
ਉਮਰ ਉਹਦੀ ਤੀਹ ਸਾਲ ਦੀ ਉਮਰ ਆ ਜੀ।
ਤੀਹ ਸਾਲ।
ਹਾਂ, ਮੇਰੇ ਉਹ ਹਾਣ ਪ੍ਰਮਾਣ ਦੀ ਹੋਈ ਆ।
ਤੇ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਮੈਰਿਜ ਹੋਈ ਨੂੰ ਹਲੇ ਛੇ ਸੱਤ ਮਹੀਨੇ ਹੋਏ ਨੇ। ਹਾਂ।
ਕਿੱਦਾਂ ਵਿਆਹ ਵੀ ਕਿੱਦਾਂ ਕੀਤਾ ਸੀ?
ਵਿਆਹ ਵਧੀਆ ਕੀਤਾ ਇਹ, ਸਾਰਾ ਕੁਝ ਵਧੀਆ ਹੋਇਆ, ਸਾਰੀਆਂ ਰਸਮਾਂ ਸਹੀ ਹੋਈਆਂ ਨੇ, ਜੋ ਵੀ ਹੋਇਆ ਸਹੀ ਹੋਇਆ, ਪਰ ਇਹ ਨਾ ਸਾਡੇ ਨਾਲ ਕੁੜੀ ਨਾਲ ਗੱਲ ਕਰਨ ਦਿੰਦੇ ਸੀਗੇ।
ਕਾਰਨ ਕੀ ਹੈ? ਮਾਰਨ ਦਾ ਕਾਰਨ ਕੀ ਹੈ?
ਸਾਨੂੰ ਹਾਲੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ, ਕਿਉਂਕਿ ਇਹ ਦੁਖੀ ਸੀਗੀ।
ਡਿਮਾਂਡ ਕੋਈ ਡਿਮਾਂਡ ਕਰਦਾ ਸੀ?
ਇਹ ਦਾਜ ਮੰਗ ਰਹੇ ਸੀਗੇ। ਅਸੀਂ ਗਰੀਬ ਬੰਦੇ ਆਂ ਜੀ, ਅਸੀਂ ਨਹੀਂ ਦੇ ਸਕਦੇ ਹੈਗੇ।
ਕੁੜੀ ਨੇ ਕਦੀ ਫੋਨ ਕਰਕੇ ਦੱਸਿਆ ਵੀ ਇਦਾਂ ਮੈਨੂੰ ਪਰੇਸ਼ਾਨ ਕਰਦਾ?
ਹਾਂਜੀ, ਸਾਨੂੰ ਉਹਨੇ ਦੱਸਿਆ ਏ। ਉਹ ਸਾਡੇ ਕੋਲ ਜਾਂਦੀ ਸੀ ਜਦੋਂ, ਸਾਨੂੰ ਦੱਸਦੀ ਸੀ ਵੀ ਚਾਚਾ ਸਾਨੂੰ ਉਹ ਬਹੁਤ ਦੁਖੀ ਕਰਦਾ।